ਆ ਹੁਣ ਜਦੋਂ ਸਰਕਾਰ ਨਵੀਂ ਬਣ ਗਈ ਆ ਤੇ ਤੇ ਕਨਸੋਆਂ ਇਹ ਵੀ ਆ ਰਹੀਆਂ ਨੇ ਕਿ ਰਿਸੈਸ਼ਨ ਵੱਲ ਨੂੰ ਵੱਧ ਰਹੇ ਆ, ਵੀ ਜਦੋਂ ਕਹ ਲਓ ਵੀ ਦੋ ਕੁਆਟਰ ਲਗਾਤਾਰ ਜਿਹੜਾ ਜੀ ਉਹ ਜੀ ਡੀ ਪੀ ਗਰੋਥ ਜਿਹੜੀ ਹੈ ਜੀ ਉਹ ਨਹੀਂ ਹੋ ਰਹੀ ਜਾਂ ਫਿਰ ਉਹ ਘਟਣ ਲੱਗ ਪਵੇ ਤੇ ਆਪਾਂ ਉਹਨੂੰ ਰਿਸੈਸ਼ਨ ਦੀ ਪਰਿਭਾਸ਼ਿਤ ਕਰਨ ਲੱਗ ਪਏ ਨੇ।
ਹਾਂ ਹਾਂ ਨਹੀਂ ਹੋ ਰਹੀ। ਬਿਲਕੁਲ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੇ ਲੋਕ ਪਹਿਲਾਂ ਹੀ ਫਿਕਰਮੰਦ ਨੇ, ਅਹ, ਉਹਨਾਂ ਨੂੰ ਕੀ ਕਰਨਾ ਚਾਹੀਦਾ?
ਹਾਂ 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 ਦੇਖੋ ਜੀ, ਉਹਨਾਂ ਭੈਣ ਭਰਾਵਾਂ ਕੋਲ ਦੋ ਆਪਸ਼ਨਾਂ ਨੇ ਜਿਹੜੇ ਪਹਿਲਾਂ ਹੀ ਇਹੋ ਜਿਹੀ ਮੁਸੀਬਤ 'ਚ ਫਸੇ ਹੋਏ ਨੇ ਕਿ ਹੈਂਡ ਟੂ ਮਾਊਥ ਕੰਮ ਚੱਲਣ ਡਿਆ, ਜਿੰਨੀ ਕਮਾਈ ਉਹਨਾਂ ਦੀ ਹੁੰਦੀ ਹੈ ਉਦੋਂ ਵੱਧ ਦੇ ਖਰਚੇ ਨੇ।
ਹੂੰ। ਜੀ। ਹੂੰ
ਉਹਨਾਂ ਨੂੰ ਵੇਖੋ ਜੀ, ਜੇ ਤਾਂ ਉਹ ਉਹਨਾਂ ਦੀ ਅਫੋਰਡੇਬਿਲਟੀ ਦੇ ਵਿੱਚ ਚੀਜ਼ਾਂ ਹੈਗੀਆਂ ਨੇ ਤਾਂ ਡੈਫੀਨੇਟਲੀ ਉਹਨੂੰ ਅਫੋਰਡ ਕਰਨਾ ਪਊ, ਯਾਨੀ ਕਿ ਜਿਹੜੇ ਪੇਮੈਂਟਾਂ ਕਰ ਸਕਦੇ ਨੇ ਡੈਫੀਨੇਟਲੀ ਪੇਮੈਂਟਾਂ ਕਰ, ਜੇ ਆਪਣੇ ਐਸੈਟ ਸੇਵ ਕਰ ਸਕਦੇ ਨੇ ਡੈਫੀਨੇਟਲੀ।
ਹੂੰ ਜੀ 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 ਹੂੰ
ਪਰ ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਕਿ ਜਿਹੜੇ ਉਹਨਾਂ ਨੇ ਕਰਜ਼ੇ ਲਏ ਹੋਏ ਨੇ ਉਹਨਾਂ ਨੂੰ ਵਾਪਸ ਕਰਨ ਦੇ ਵਿੱਚ ਦਿੱਕਤ ਆ ਸਕਦੀ ਹੈ, ਪੇਮੈਂਟਾਂ ਮੋੜਨ ਦੇ ਵਿੱਚ ਦਿੱਕਤ ਆ ਸਕਦੀ ਹੈ ਜਾਂ ਦਿੱਕਤ ਆ ਰਹੀ ਹੈ, ਇੰਨੀ ਇਨਕਮ ਹੈ ਨਹੀਂ ਗੀ, ਤੇ ਉਹ ਭੈਣ ਭਰਾਵਾਂ ਨੂੰ ਜਿਹੜੇ ਆਪਣਾ ਦੇ ਕਰਜ਼ੇ ਨੇ ਉਹਨਾਂ ਨੂੰ ਰਾਈਟ ਆਫ ਕਰ ਲੈਣਾ ਚਾਹੀਦਾ।
ਹੂੰ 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 ਜੀ।
ਕਾਨੂੰਨ ਮੁਤਾਬਕ ਜੇ ਮਾਫ ਹੁੰਦੇ ਨੇ ਤਾਂ ਕਰਵਾ ਲੈਣਾ ਚਾਹੀਦਾ ਤੇ ਜਿਹੜੇ ਉਹਨਾਂ ਦੇ ਐਸੈਟ ਨੇ ਉਹਨਾਂ ਨੂੰ ਸੇਵ ਕਰ ਲੈਣਾ ਚਾਹੀਦਾ। ਇਹ ਨਾ ਹੋਵੇ ਕਿ ਉਹਨਾਂ ਦੇ ਐਸੈਟ ਵੀ ਜਾਂਦੇ ਲੱਗਣ ਤੇ ਕਰਜ਼ੇ ਤਾਂ ਚਲੋ ਜਿਹੜੇ ਦੇਣੇ ਉਹ ਦੇਣੇ।
ਹੂੰ ਕਿਹੜੇ ਕਿਹੜੇ ਕਰਜ਼ੇ ਜਿਹੜੇ ਆ ਉਹ ਮਾਫ ਹੋ ਸਕਦੇ ਹੁੰਦੇ ਆ?
ਇਸ ਦੇ ਵਿੱਚ ਵੀਰ ਜੀ ਜਿੰਨੇ ਵੀ ਅਨਸਿਕਿਉਰਡ ਕਰਜ਼ੇ ਨੇ, ਪਰਸਨਲ ਕਰਜ਼ੇ ਹੋਣ, ਬਿਜ਼ਨਸ ਦੇ ਕਰਜ਼ੇ ਹੋਣ, ਰੈਵਨਿਊ ਕੈਨੇਡਾ ਦੇ ਪੈਸੇ ਦੇਣੇ ਨੇ, ਜਿਵੇਂ ਪਰਸਨਲ ਕਰਜ਼ਿਆਂ ਦੇ ਵਿੱਚ ਵੀਜ਼ੇ card, line of credit, term loan ਲਏ ਹੋਏ ਨੇ ਬੈਂਕਾਂ ਤੋਂ ਕੋਈ, ਜਾਂ ਸਟੂਡੈਂਟ ਲੋਨ ਦੇ ਪੈਸੇ ਦੇਣ ਵਾਲੇ ਨੇ, ਕਾਰ ਦਾ ਲੋਨ ਲਿਆ ਹੋਇਆ ਵਾ ਤੇ ਕਾਰ ਕਿਸੇ ਤਰ੍ਹਾਂ ਰੀਪੋਜੈਸ ਕਰ ਲਈ ਆ ਬੈਂਕ ਨੇ, ਉਹ ਵਾਲੇ ਪੈਸੇ, ਬਿਜ਼ਨਸ ਦੇ ਵਿੱਚ ਸੀਬਾ ਲੋਨ, HASCAP loan, ਸਮਾਲ ਬਿਜ਼ਨਸ ਲੋਨ ਜਾਂ ਬਿਜ਼ਨਸ ਦੀਆਂ ਲਾਈਨ ਆਫ ਕ੍ਰੈਡਿਟ, ਬਿਜ਼ਨਸ ਦੇ ਵੀਜ਼ੇ ਕਾਰਡ, ਬਿਜ਼ਨਸ ਦੀ ਐਚ ਐਸ ਟੀ, ਬਿਜ਼ਨਸ ਦਾ ਟੈਕਸ, ਇਸ ਪ੍ਰਕਾਰ ਦੇ ਸਾਰੇ ਕਰਜ਼ੇ ਮਾਫ ਕਰਵਾਏ ਜਾ ਸਕਦੇ
ਹੂੰ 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 ਠੀਕ। ਹੂੰ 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 ਇਹ ਜਦੋਂ ਇਹ ਮਾਫ ਕਿਸ ਢੰਗ ਨਾਲ ਹੁੰਦੇ ਨੇ, ਇਹ ਕਿਉਂਕਿ ਹਰ ਇੱਕ ਬੰਦਾ ਜਿਹੜਾ ਜੀ ਉਹ ਚਾਹੁੰਦਾ ਹੁੰਦਾ ਵੀ ਭਾਈ ਪਹਿਲੀ ਗੱਲ ਤਾਂ ਮੇਰਾ ਰੌਲਾ ਰੱਪਾ ਨਾ ਪੈ ਜਾਏ, ਵੀ ਅਮ, ਮੇਰੇ ਇੰਨੇ ਹਾਲਾਤ ਮਾੜੇ ਹੋ ਗਏ ਆ, ਤੇ ਫਿਰ ਇਹ ਵੀ ਪੰਜ ਸੱਤ ਸਾਲ ਕਹਿੰਦੇ ਫਿਰ ਦੁਬਾਰਾ ਲੱਗ ਜਾਂਦੇ ਆ ਬੰਦੇ ਨੂੰ ਦੁਬਾਰਾ ਕ੍ਰੈਡਿਟ ਸਟੈਬਲਿਸ਼ ਕਰਨ ਲਈ, ਪੈਰੀਂ ਆਉਣ ਲਈ।
ਜੀ।
ਇਹ ਡਰ ਜਿਹੜੇ ਆ ਉਹ ਕਿਸ ਢੰਗ ਨਾਲ ਦੇਖੇ ਜਾਂਦੇ?
ਹਾਂ ਦੇਖੋ ਜੀ, ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਜਿਹੜੇ ਕਰਜ਼ੇ ਮਾਫ ਹੁੰਦੇ ਨੇ ਇਹ ਕੈਨੇਡੀਅਨ ਕਾਨੂੰਨ ਆ, ਕਾਨੂੰਨ ਦਾ ਨਾਮ ਹੈਗਾ ਬੈਂਕਰਪਸੀ ਐਂਡ ਇਨਸੋਲਵੈਂਸੀ ਐਕਟ।
ਹੂੰ ਹੂੰ ਜੀ।
ਉਸ ਐਕਟ ਦੇ ਅਧੀਨ ਤੁਸੀਂ ਆਪਣੇ ਕਰਜ਼ੇ ਮਾਫ ਕਰਵਾਉਂਦੇ, ਕੋਈ ਇੱਕ ਵੀ ਚੀਜ਼ ਗੈਰ ਕਾਨੂੰਨੀ ਨਹੀਂ।
ਇਹ ਕੋਈ ਚੀਜ਼ ਗੈਰ ਕਾਨੂੰਨੀ ਨਹੀਂ ਹੈ।
ਕਈ ਨਾ ਲੋਕ ਇਹ ਸੋਚਦੇ ਨੇ ਵੀ ਵੇਖੋ ਜੀ ਭਾਜੀ ਅਸੀਂ ਕਰਜ਼ਾ ਮਾਫ ਕਰਵਾ ਲਿਆ, ਅਸੀਂ ਕਦੀ ਬੈਂਕਾਂ ਦੇ ਨਾਲ ਬੈਂਕ ਅਕਾਊਂਟ ਨਹੀਂ ਖੋਲ੍ਹ ਸਕਣਾ, ਸਾਨੂੰ ਫਿਊਚਰ ਦੇ ਵਿੱਚ ਕਦੀ ਕ੍ਰੈਡਿਟ ਨਹੀਂ ਮਿਲਣਾ, ਜਾਂ ਸਾਨੂੰ ਹੀ ਫਿਊਚਰ ਦੇ ਵਿੱਚ ਕੋਈ ਪ੍ਰਾਪਰਟੀ ਨਹੀਂ ਲੈ ਸਕਾਂਗੇ, ਜਾਂ ਸਾਡੇ ਕੋਲ ਘਰ ਆ ਕਿਤੇ ਸਾਡਾ ਬੈਂਕ ਘਰ ਨਾ ਵੇਚ ਲੇ, ਸਾਡੀ ਪੇ ਨਾ ਗਾਰਨਿਸ਼ ਹੋ ਜੇ, ਸਾਡੇ ਅਕਾਊਂਟ ਨਾ ਗਾਰਨਿਸ਼ ਹੋ ਜਾਣ।
ਹੂੰ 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 ਹੂੰ
ਬਿਲਕੁਲ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ।
ਹੂੰ
ਕਰਜ਼ੇ ਵੀ ਮਾਫ ਕਰਵਾਏ ਜਾ ਸਕਦੇ ਆ ਤੇ ਜਿਹੜੇ ਤੁਹਾਡੇ ਐਸੈਟ ਨੇ ਉਹਨਾਂ ਨੂੰ ਵੀ ਸੇਵ ਕਰਿਆ ਜਾ ਸਕਦਾ, ਜਿਹੜਾ ਕਾਨੂੰਨ ਆ ਕੈਨੇਡੀਅਨ ਉਹ ਤੁਹਾਨੂੰ ਅਲਾਉ ਕਰਦਾ।
ਇਹ ਨਾ ਇਹਦੇ ਲਈ ਕਰਨਾ ਕੀ ਹੁੰਦਾ?
ਇਹਦੇ ਲਈ ਜੀ ਵੇਖੋ, ਡਿਪੈਂਡ ਕਰਦਾ ਹੁੰਦਾ ਕਿ ਕਰਜ਼ਾ ਕਿੰਨਾ ਕੁ ਭੈਣ ਭਰਾਵਾਂ ਦੇ ਉੱਤੇ ਤੇ ਉਹ ਮਾਫ ਕਰਵਾਉਣਾ ਚਾਹੁੰਦੇ ਵੀ ਨੇ ਕਿ ਨਹੀਂ ਚਾਹੁੰਦੇ, ਕੀ ਉਹਨਾਂ ਦੀ ਇਨਕਮ ਹੈਗੀ ਆ।
ਹੂੰ
ਜੇ ਉਹ ਕਰਜ਼ਾ ਮਾਫ ਕਰਵਾਉਣਾ ਚਾਹੁੰਦੇ ਨੇ ਕੁਛ ਪਾਰਟ ਤੇ ਇੱਕ ਕੰਜ਼ਿਊਮਰ ਪ੍ਰਪੋਜ਼ਲ ਆ, ਉਹਦੇ ਵਿੱਚ ਤੁਸੀਂ ਪਝੱਤਰ ਪਰਸੈਂਟ ਦਾ ਕਰਜ਼ਾ ਮਾਫ ਹੋ ਗਿਆ, ਪੱਚੀ ਪਰਸੈਂਟ ਵਾਪਸ ਕਰਨਾ।
ਹੂੰ
ਕੀ ਉਹਨਾਂ ਦੀ ਇਨਕਮ ਹੈਗੀ ਹੈ ਨਹੀਂ ਕਿ ਉਹ ਪੱਚੀ ਪਰਸੈਂਟ ਦੀਆਂ ਪੇਮੈਂਟਾਂ ਅਫੋਰਡ ਕਰ ਸਕਣ?
ਹੂੰ
ਜੇ ਉਹ ਪੱਚੀ ਪਰਸੈਂਟ ਦੀਆਂ ਪੇਮੈਂਟਾਂ ਅਫੋਰਡ ਹੀ ਨਹੀਂ ਕਰਦੇ, ਤਾਂ ਫਿਰ ਉਹ ਕਰਜ਼ਾ ਮਾਫ ਨਹੀਂ ਹੋਣਾ, ਫਿਰ ਉਹਨਾਂ ਨੂੰ ਬੈਂਕਰਪਸੀ ਕਰਨੀ।
ਠੀਕ
ਹਰੇਕ ਕਲਾਇੰਟ ਦੇ ਉੱਤੇ ਹਰੇਕ ਸਿਨੈਰੀਓ ਵੱਖੋ ਵੱਖਰਾ ਹੁੰਦਾ, ਐਵਰੀ ਇੰਡੀਵਿਜੂਅਲ ਕਲਾਇੰਟ ਦਾ, ਐਵਰੀ ਇੰਡੀਵਿਜੂਅਲ ਔਰ ਐਵਰੀ ਬਿਜ਼ਨਸ ਦਾ, ਤੇ ਉਹਦੇ ਸਿਨੈਰੀਓ ਦੇ ਹਿਸਾਬ ਨਾਲ ਉਹਨੂੰ ਸੁਝਾਅ ਜਿਹੜਾ ਦਿੱਤਾ ਜਾ ਸਕਦਾ।
ਹੂੰ ਹੂੰ। ਸੋ ਗੱਲ ਕੀ ਕਿ ਜੇ ਤੇ ਤੁਹਾਡੇ ਕੋਲ ਅਹ, ਇੰਨੀ ਕੁ ਕਪੈਸਿਟੀ ਹੈਗੀ ਆ ਕਿ ਤੁਸੀਂ ਪਝੱਤਰ ਪਰਸੈਂਟ ਮੋੜ ਦਿਓ ਤੇ ਪੱਚੀ ਪਰਸੈਂਟ ਦੀਆਂ ਕਿਸ਼ਤਾਂ ਦੇ ਲਓ।
ਬਿਲਕੁਲ, ਪੱਚੀ ਪਝੱਤਰ ਪਰਸੈਂਟ ਮਾਫ ਪੱਚੀ ਨੂੰ ਪੰਜਾਂ ਸਾਲਾਂ ਦੀਆਂ ਕਿਸ਼ਤਾਂ
ਮਾਫ਼ ਹੋ ਜਾਵੇ। ਕਿਸ਼ਤਾਂ ਦੇ ਵਿੱਚ, ਤੇ ਜੇ ਤੁਸੀਂ ਉਹ ਉਨੀਆਂ ਕਿਸ਼ਤਾਂ ਦੇ ਸਕਦੇ ਹੋ, ਫਿਰ ਤੁਹਾਨੂੰ ਬੈਂਕਰਪਸੀ ਕਰਨ ਦੀ ਲੋੜ ਨਹੀਂ।
ਬੈਂਕਰਪਸੀ ਕਰਨ ਦੀ ਲੋੜ।
ਜੇ ਤੁਸੀਂ ਉਨੀ ਜੋਗੇ ਵੀ ਨਹੀਂ ਵੀ ਉਹ ਉਸ ਪੱਚੀ ਪਰਸੈਂਟ ਦੀਆਂ ਵੀ ਕਿਸ਼ਤਾਂ ਦੇ ਸਕੋ, ਤੇ ਫਿਰ ਤੁਹਾਨੂੰ ਬੈਂਕਰਪਸੀ
ਫਿਰ ਤੁਹਾਨੂੰ ਬੈਂਕਰਪਸੀ ਹੀ ਕਰਨੀ ਪੈਣੀ।